ਅੱਜ ipl 'ਚ ਪੰਜਾਬ ਹੈਦਰਾਬਾਦ ਤੋਂ ਹਾਰਿਆ ਵਾ, ਪਰ ਸਭ ਤੋਂ ਵੱਡੀ ਗੱਲ ਆ ਕਿ ਪੰਜਾਬ ਹਾਰਿਆ ਪੰਜਾਬ ਤੋਂ ਹੀ ਆ। ਦੋ ਪਲੇਅਰ ਤੁਹਾਨੂੰ ਨਜ਼ਰ ਆ ਰਹੇ ਹੋਣਗੇ, ਇੱਕ arshdeep singh ਤੇ ਦੂਜਾ abhishek Sharma, ਜਾਣੀ ਕਿ yuvraj singh ਦਾ ਚੇਲਾ। ਜੇ ਪੰਜਾਬ ਹਾਰਿਆ ਤਾਂ yuvraj singh ਦੇ ਚੇਲੇ ਤੋਂ। ਸਭ ਤੋਂ ਵੱਡੀ ਗੱਲ ਆ ਕਿ ਪੰਜਾਬ ਨੂੰ ਹਰਾਉਣ ਦੇ ਲਈ abhishek Sharma ਦੇ ਵੱਲੋਂ ਸ਼ਾਨਦਾਰ ਪਾਰੀ ਆ ਜਿਹੜੀ ਖੇਡੀ ਗਈ ਅਤੇ ਇੱਕ ਇਤਿਹਾਸਕ ਸੈਂਕੜਾ ਜਿਹੜਾ ਜੜਿਆ ਗਿਆ ਵਾ। ਪੰਜਾਬ ਦੀ ਹਾਰ ਦਾ ਦੁੱਖ ਤਾਂ ਹੈ, ਪਰ ਜੇਕਰ abhishek Sharma ਦੀ ਗੱਲ ਕਰੀਏ ਤਾਂ ਇੱਕ ਪੰਜਾਬੀ ਖਿਡਾਰੀ ਹੈ, ਉਸਨੇ ਵੱਡੇ ਪੱਧਰ ਦੇ ਉੱਪਰ ਆਪਣਾ ਨਾਮ ਚਮਕਾਇਆ। ਲਗਾਤਾਰ ਕਈ ਮੈਚਾਂ ਦੇ ਵਿੱਚ ਸਕੋਰ ਨਹੀਂ ਬਣ ਰਹੇ ਸੀ ਤੇ ਹੁਣ ਜਦੋਂ ਸਕੋਰ ਬਣਾਏ ਨੇ ਤਾਂ ਉਹ ਵੀ ਅਜਿਹੇ ਤਰੀਕੇ ਤੇ ਅਜਿਹੇ ਅੰਦਾਜ਼ 'ਚ ਬਣਾਏ ਨੇ ਕਿ ਲੋਕ ਅਸ਼ਸ਼ ਕਰ ਉੱਠੇ ਨੇ ਤੇ ਹਰ ਕੋਈ ਇਸ ਖਿਡਾਰੀ ਦੀ ਤਾਰੀਫ ਕਰ ਰਿਹਾ ਤੇ ਉਹ ਕਮੈਂਟਰ ਵੀ ਤਾਰੀਫ ਕਰ ਰਹੇ ਨੇ ਜਿਹੜੇ ਪੰਜਾਬ ਨੂੰ ਲੈ ਕੇ ਹਮੇਸ਼ਾ ਕੁਛ ਨਾ ਕੁਛ ਅਜਿਹਾ ਬੋਲਦੇ ਆ ਜੋ ਸ਼ਾਇਦ ਕੋਈ ਵੀ ਪੰਜਾਬੀ ਨਹੀਂ ਸੁਣਨਾ ਚਾਹੁੰਦਾ ਹੁੰਦਾ, ਪਰ ਅੱਜ ਉਹਨਾਂ ਦੇ ਮੂੰਹ ਤੋਂ ਵੀ ਪੰਜਾਬ ਦੀ ਤਾਰੀਫ ਹੋ ਰਹੀ ਸੀ ਕਿਉਂਕਿ ਇਹ ਖਿਡਾਰੀ ਵੀ ਪੰਜਾਬ ਦਾ ਵਾ। ਤਾਂ ਪੰਜਾਬ ਨੂੰ ਇੱਕ ਵੱਡੀ ਹਾਰ ਦਾ ਸਾਹਮਣਾ ਕਰਨਾ ਪਿਆ, ਪਰ ਅਜੇ ਮੈਚ ਬਹੁਤ ਬਾਕੀ ਨੇ, ਤਾਂ ਜਿਸ ਤਰੀਕੇ ਦੀ ਟੀਮ ਆ ਹੋ ਸਕਦਾ ਕਿ ਇੱਕ ਸਟਰੋਂਗ ਤਰੀਕੇ ਨਾਲ ਬੈਕ ਕਰੇ। ਸਭ ਤੋਂ ਅਹਿਮ ਗੱਲ ਇੱਕ ਇੱਥੇ ਹੋਰ ਆ, ਸ਼੍ਰੇਯਸ ਅਈਅਰ ਦੀ ਜੇਕਰ ਗੱਲ ਕਰੀਏ, ਪਿਛਲੇ ਸੀਜ਼ਨ ਦੇ ਵਿੱਚ ਪੰਜਾਬ ਦੀ ਟੀਮ ਨੇ ਸਭ ਤੋਂ ਹਾਈਐਸਟ ਰਨ ਚੇਜ਼ ਕੀਤੇ ਸੀ ਤੇ ਉਸ ਸਮੇਂ ਸ਼੍ਰੇਯਸ ਅਈਅਰ ਕਲਕੱਤਾ ਦੇ ਕਪਤਾਨ ਸੀ ਤੇ ਪੰਜਾਬ ਨੇ ਕਲਕੱਤਾ ਦੇ ਖਿਲਾਫ ਹੀ ਸਭ ਤੋਂ ਵੱਡਾ ਰਨ ਚੇਜ਼ ਕੀਤਾ ਸੀ ਤੇ ਉਸ ਤੋਂ ਬਾਅਦ ਕਲਕੱਤੇ ਦੀ ਟੀਮ ਨੇ ਖਿਤਾਬ ਜਿੱਤਿਆ ਸੀ, ਚੈਂਪੀਅਨ ਬਣੀ ਸੀ। ਤਾਂ ਇੱਥੇ ਇੱਕ ਉਹ ਵੀ ਉਮੀਦ ਆ ਕਿ ਹੋ ਸਕਦਾ ਇਸ ਤਰੀਕੇ ਰਨ ਚੇਜ਼ ਜਿਹੜਾ ਅੱਜ ਹੋਇਆ ਤਾਂ ਇਹ ਇੱਕ ਉਸ ਤਰੀਕੇ ਦਾ ਇੱਕ ਇਸ਼ਾਰਾ ਵੀ ਹੋ ਸਕਦਾ। ਤਾਂ ਇਹ ਵੀ ਕੁਝ ਲੋਕ ਇੱਥੇ ਸੋਚ ਰਹੇ ਹੋ, ਤੁਸੀਂ ਕੀ ਸੋਚ ਰਹੇ ਹੋ ਉਹ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ। ਪਰ ਅੱਜ ਦੇ ਮੈਚ ਦੀ ਜੇਕਰ ਗੱਲ ਕਰੀਏ, abhishek Sharma ਦੇ ਵੱਲੋਂ ਸ਼ਾਨਦਾਰ ਖੇਡ ਆ ਜਿਹੜੀ ਉਹ ਦਿਖਾਈ ਗਈ ਆ। ਹਾਲਾਂਕਿ ਪੰਜਾਬ ਨੇ ਬੈਟਿੰਗ ਬੜੇ ਵਧੀਆ ਢੰਗ ਦੇ ਨਾਲ ਕੀਤੀ ਸੀ, ਪਰ ਬੋਲਿੰਗ ਦੇ ਵਿੱਚ ਕਹਿ ਸਕਦੇ ਹਾਂ ਕਿ ਇੱਕ ਥੋੜ੍ਹਾ ਜਿਹਾ ਝਟਕਾ ਲੱਗਿਆ ਪੰਜਾਬ ਨੂੰ, ਕਿਉਂਕਿ ਲੋਕੀ ਫਰਗੂਸਨ ਸੀ ਜੋ ਬਾਹਰ ਹੁੰਦਾ ਵਾ, ਜਿਸ ਦੇ ਚੱਲਦੇ ਇੱਕ ਵੱਡਾ ਝਟਕਾ ਪੰਜਾਬ ਨੂੰ ਲੱਗਦਾ ਵਾ। ਪਰ abhishek Sharma ਦੀ ਜਿੰਨੀ ਤਾਰੀਫ ਕਰੋ ਉਨੀ ਘੱਟ ਆ, ਕਿਉਂਕਿ abhishek Sharma ਦੇ ਵੱਲੋਂ ਸਿਰਫ ਸ਼ਾਨਦਾਰ ਖੇਡ ਨਹੀਂ ਦਿਖਾਈ ਗਈ, ਸਗੋਂ ਪੰਜਾਬ ਨੂੰ ਇਸ ਮੁਕਾਬਲੇ ਤੋਂ ਪੂਰੀ ਤਰ੍ਹਾਂ ਬਾਹਰ ਕੀਤਾ ਗਿਆ। ਤਾਂ abhishek Sharma ਦੀ ਤਾਰੀਫ ਕਰਨੀ ਬਣਦੀ ਆ, ਉਹਨਾਂ ਦੇ ਨਾਲ ਨਾਲ yuvraj singh ਦੀ ਵੀ ਤਾਰੀਫ ਕਰਨੀ ਬਣਦੀ ਹੈ, ਕਿਉਂਕਿ yuvraj singh ਦੇ ਵੱਲੋਂ ਹੀ ਇਸ ਖਿਡਾਰੀ ਨੂੰ ਕੋਚਿੰਗ ਜਿਹੜੀ ਦਿੱਤੀ ਜਾਂਦੀ ਆ, ਤਾਂ ਉਹ ਵੀ ਤਾਰੀਫ ਦੇ ਕਾਬਲ ਨੇ, ਕਿਉਂਕਿ yuvraj singh ਜਿਸ ਤਰੀਕੇ ਦਾ ਖਿਡਾਰੀ ਸੀ ਉਸੇ ਤਰੀਕੇ ਦਾ ਯੁਵਰਾਜ ਦਾ ਚੇਲਾ ਵੀ ਆ। ਤਾਂ ਅੱਜ ਪੰਜਾਬ ਨੂੰ ਹਾਰ ਹੋਈ ਆ ਪੰਜਾਬ ਨੂੰ, ਹਾਰ ਦਾ ਸਾਹਮਣਾ ਕਰਨਾ ਪਿਆ ipl ਦੇ ਵਿੱਚ ਹੈਦਰਾਬਾਦ ਦੀ ਟੀਮ ਦੇ ਖਿਲਾਫ। ਤਾਂ ਹੁਣ ਅਗਲੇ ਮੁਕਾਬਲਾ ਜਿਹੜਾ ਅਗਲਾ ਮੁਕਾਬਲਾ ਪੰਜਾਬ ਦਾ ਹੋਣਾ, ਉਹ ਕਲਕੱਤਾ ਦੇ ਨਾਲ ਹੋਣਾ, ਮੋਹਾਲੀ ਦੇ ਵਿੱਚ ਹੋਣਾ ਵਾ। ਤਾਂ ਉਮੀਦ ਕਰਦੇ ਹਾਂ ਕਿ ਪੰਜਾਬ ਦੀ ਟੀਮ ਉਸ ਮੁਕਾਬਲੇ ਨੂੰ ਵਧੀਆ ਢੰਗ ਦੇ ਨਾਲ ਖੇਡੇਗੀ, ਜਿੱਤੇਗੀ। ਸਭ ਸਭ ਤੋਂ ਅਹਿਮ ਗੱਲ ਆ ਕਿ ਸ਼੍ਰੇਯਸ ਅਈਅਰ ਨੇ ਪਿਛਲੀ ਵਾਰ ਉਸ ਟੀਮ ਨੂੰ ਚੈਂਪੀਅਨ ਬਣਾਇਆ ਸੀ, ਪਰ ਉਸ ਤੋਂ ਬਾਅਦ ਸ਼੍ਰੇਯਸ ਅਈਅਰ ਨੂੰ ਰਿਲੀਜ਼ ਕੀਤਾ ਜਾਂਦਾ। ਫਿਰ ਉਸ ਤੋਂ ਬਾਅਦ ਸ਼੍ਰੇਯਸ ਅਈਅਰ ਦਾ ਇੱਕ ਬਿਆਨ ਆਉਂਦਾ ਵਾ ਕਿ ਮੈਨੂੰ ਉਸ ਤਰੀਕੇ ਦੀ ਇੱਜ਼ਤ ਨਹੀਂ ਦਿੱਤੀ ਗਈ ਜਿਸ ਤਰੀਕੇ ਦੀ ਮੈਂ ਇੱਜ਼ਤ ਚਾਹੁੰਦਾ ਸੀ। ਤਾਂ ਹੁਣ ਸ਼੍ਰੇਯਸ ਅਈਅਰ ਪਹਿਲੀ ਵਾਰ ਕਲਕੱਤਾ ਦੀ ਟੀਮ ਦੇ ਖਿਲਾਫ ਇਸ ਸੀਜ਼ਨ ਦੇ ਵਿੱਚ ਖੇਡਦਾ ਹੋਇਆ ਨਜ਼ਰ ਆਏਗਾ। ਤਾਂ ਸਭ ਤੋਂ ਅਹਿਮ ਰਹੇਗਾ ਕਿ ਸ਼੍ਰੇਯਸ ਅਈਅਰ ਕਿਸ ਤਰੀਕੇ ਦੀ ਕਪਤਾਨੀ ਕਰੇਗਾ, ਕਿਸ ਤਰੀਕੇ ਦੀ ਬੈਟਿੰਗ ਕਰੇਗਾ। ਤਾਂ ਇਹ ਵੀ ਸਭ ਤੋਂ ਅਹਿਮ ਰਹੇਗਾ ਕਿਉਂਕਿ ਕਲਕੱਤਾ ਦੇ ਖਿਲਾਫ ਪਹਿਲੀ ਵਾਰ ਮੁਕਾਬਲਾ ਹੋਣ ਜਾ ਰਿਹਾ ਇਸ ਸੀਜ਼ਨ ਦੇ ਵਿੱਚ। ਪਰ ਅੱਜ ਦੇ ਮੁਕਾਬਲੇ ਦੀ ਜਿੰਨੀ ਵੀ ਗੱਲ ਕਰੀਏ, ਉਹਦੇ ਵਿੱਚ ਸਭ ਤੋਂ ਅਹਿਮ ਇੱਕ ਜੋ ਕਿਰਦਾਰ ਰਹੇਗਾ, ਉਹ ਰਹੇਗਾ abhishek Sharma, ਜਿਸ ਨੇ ਨਾ ਸਿਰਫ ਸ਼ਾਨਦਾਰ ਪਾਰੀ ਖੇਡੀ ਆ, ਸਗੋਂ ਆਪਣੇ ਦਮ ਦੇ ਉੱਪਰ ਇੱਕ ਵੱਡਾ ਰਨ ਚੇਜ਼ ਕਰਕੇ ਆਪਣੀ ਟੀਮ ਨੂੰ ਮੈਚ ਜਿਹੜਾ ਉਹ ਜਿਤਾਇਆ ਵਾ। ਤਾਂ abhishek Sharma ਦੀ ਇਸ ਪਾਰੀ ਦੀ ਜੇਕਰ ਗੱਲ ਕਰੀਏ, ਤੁਸੀਂ ਕੀ ਸੋਚ ਰਹੇ ਹੋ? ਤੁਹਾਡੇ ਮੁਤਾਬਕ ਕਿਸ ਤਰੀਕੇ ਦੀ ਪਾਰੀ ਆ ਤੇ ਕਿੱਥੇ ਕੁ ਤੱਕ ਇਹ ਪਲੇਅਰ ਆਉਣ ਵਾਲੇ ਸਮੇਂ ਦੇ ਵਿੱਚ ਜਾ ਸਕਦਾ, ਉਹ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤਾਂ abhishek Sharma ਦੇ ਵੱਲੋਂ ਸ਼ਾਨਦਾਰ ਖੇਡ ਦਿਖਾਈ ਗਈ ਆ, ਪੰਜਾਬ ਨੂੰ ਪੰਜਾਬ ਨੇ ਹੀ ਹਰਾਤਾ ਵਾ, ਕਿਉਂਕਿ abhishek Sharma punjab ਦੇ ਰਹਿਣ ਵਾਲੇ ਆ, ਸ਼੍ਰੀ amritsar ਦੇ ਰਹਿਣ ਵਾਲੇ ਆ। ਤਾਂ abhishek Sharma ਨੇ ਸ਼ਾਨਦਾਰ ਪਾਰੀ ਖੇਡੀ ਆ। ਸਭ ਤੋਂ ਅਹਿਮ ਗੱਲ ਆ ਕਿ ਅੱਜ abhishek Sharma ਦੇ ਮਾਤਾ ਪਿਤਾ ਵੀ ਗਰਾਊਂਡ ਦੇ ਵਿੱਚ ਆਏ ਹੋਏ ਸਨ ਅਤੇ ਉਹਨਾਂ ਦੇ ਸਾਹਮਣੇ ਪੁੱਤ ਨੇ ਕਮਾਲ ਕੀਤਾ। ਤਾਂ ਤਸਵੀਰ ਵੀ ਬੜੀ ਖਾਸ ਆ ਕਿਉਂਕਿ ਦੋਵੇਂ ਖਿਡਾਰੀ ਪੰਜਾਬ ਦੇ ਲਈ ਖੇਡਦੇ ਨੇ ਰਣਜੀ ਟਰੋਫੀ ਦੇ ਵਿੱਚ, ਤਾਂ ਦੋਵਾਂ ਖਿਡਾਰੀਆਂ ਦਾ ਪਿਆਰ ਵੀ ਹੈ। ਇੱਕ ਇਹ ਵੀ ਹੈ ਕਿ ਇੱਥੇ ਦੋਵਾਂ ਖਿਡਾਰੀਆਂ ਦਾ ਕਿੰਨਾ ਪਿਆਰ ਆ, ਕਿੰਨਾ ਭਾਈਚਾਰਾ ਵਾ ਪੰਜਾਬ ਦੇ ਖਿਡਾਰੀਆਂ ਦਾ, ਉਹ ਵੀ ਇੱਕ ਚੰਗੀ ਗੱਲ ਇੱਥੇ ਦੇਖਣ ਨੂੰ ਮਿਲ ਰਹੀ ਹੈ। ਕਿਉਂਕਿ ਅੱਜ ਦੇ ਮੁਕਾਬਲੇ 'ਚ ਅਸੀਂ ਦੇਖਿਆ ਵਾ ਕਿ ਆਸਟ੍ਰੇਲੀਆ ਦੇ ਦੋ ਖਿਡਾਰੀ ਆਹਮੋ ਸਾਹਮਣੇ ਨਜ਼ਰ ਆ ਰਹੇ ਸੀ, ਇੱਕ ਪਾਸੇ ਮੈਕਸਵੈਲ ਅਤੇ ਦੂਜੇ ਪਾਸੇ ਟਰੈਵਿਸ ਹੈੱਡ। ਤਾਂ ਇਸੇ ਵਿਚਾਲੇ ਇਹ ਇਹ ਤਸਵੀਰ ਆ, ਇਹ ਵੀ ਇੱਕ ਬੜੀ ਅਹਿਮ ਅਤੇ ਖਾਸ ਤਸਵੀਰ ਆ। ਉੱਥੇ ਹੀ abhishek Sharma ਦੀ ਜਿੰਨੀ ਵੀ ਤਾਰੀਫ ਕੀਤੀ ਜਾਵੇ ਉਹ ਘੱਟ ਹੈ, ਕਿਉਂਕਿ ਯੁਵਰਾਜ ਦੇ ਚੇਲੇ ਨੇ ਬੱਲੇ ਬੱਲੇ ਤੱਕ ਕਰਵਾਈ ਦਿੱਤੀ ਅੱਜ।